ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ, ਜਿਹੜੇ ਜਿਹੜੇ ਆਪਣਾ YouTube channel ਦੇਖਦੇ ਆ ਤੇ ਵੱਧ ਤੋਂ ਵੱਧ ਪਿਆਰ ਦਿੰਦੇ ਆ, ਸਾਰਿਆਂ ਦਾ ਧੰਨਵਾਦ। ਤੇ ਨੈਗੇਟਿਵ ਕਮੈਂਟ ਕਰਨ ਵਾਲਿਆਂ ਦਾ ਵੀ ਧੰਨਵਾਦ। ਚਲੋ ਉਹ ਤਾਂ ਜਿਹਦੀ ਸੋਚ ਆ ਜਿੰਨੀ ਕੁ ਉਨੀ ਕਰਨੀ ਆ। ਤੇ ਸਾਰੇ ਭਰਾਵਾਂ ਨੂੰ ਆਪਾਂ ਪਹਿਲਾਂ ਦੱਸਿਆ ਸੀ ਫਾਰਮ ਤੇ ਆਪਣਾ ਅਠਾਰਾਂ ਲੱਖ ਰੁਪਇਆ ਲੱਗ ਚੁੱਕਿਆ ਹੈਗਾ। ਤੇ ਅਠਾਰਾਂ ਲੱਖ ਰੁਪਇਆ ਕਿੱਥੇ ਕਿੱਥੇ ਲੱਗਿਆ ਇਹ ਸਾਢੇ ਅਠਾਰਾਂ ਲੱਖ ਰੁਪਇਆ, ਤੁਹਾਨੂੰ ਸਾਰੀ ਕੱਲੀ ਕੱਲੀ ਡਿਟੇਲ 'ਚ ਆਪਾਂ ਇਹ ਵੀਡੀਓ 'ਚ ਆਪਾਂ ਦੱਸ ਦੇਣਾ ਵੀ ਕਿੱਥੇ ਕਿੱਥੇ ਲੱਗਿਆ। ਜੇ ਆਪਾਂ ਸ਼ੈੱਡ ਤੇ ਇੱਟ ਦੀ ਗੱਲ ਕਰੀਏ ਤਾਂ ਇੱਟ ਆਪਣੀ ਬਿਆਲੀ ਤੋਂ ਤਰਤਾਲੀ ਹਜ਼ਾਰ ਇੱਟ ਲੱਗ ਗਈ, ਜਿਹੜੀ ਆਪਾਂ ਬਵੰਜਾ ਸੌ ਰੁਪਈਏ ਨੂੰ ਲੈਤੀ ਸੀ ਇੱਕ ਨੰਬਰ ਇੱਟ। ਦੋ ਲੱਖ ਚੌਂਤੀ ਪੈਂਤੀ ਹਜ਼ਾਰ ਵਾਂਗੂ ਜਿਹੜੀ ਆਪਣੀ ਇੱਟ ਇਹ ਫਾਰਮ ਤੇ ਲੱਗ ਚੁੱਕੀ ਹੈ ਜੀ, ਜੇ ਆਪਾਂ ਇੱਟ ਇੱਟ ਦੀ ਕੱਲੀ ਦੀ ਗੱਲ ਕਰੀਏ। ਤੇ ਬਾਕੀ ਜੇ ਲੇਬਰ ਵਗੈਰਾ ਦੀ ਗੱਲ ਕਰੀਏ, ਇੱਕ ਲੱਖ ਅੱਸੀ ਹਜ਼ਾਰ ਰੁਪਏ ਵਾਂਗੂ ਤਕਰੀਬਨ ਆਪਣੀ ਜਿਹੜੀ ਲੇਬਰ ਆ ਉਹ ਲੱਗ ਚੁੱਕੀ ਹੈ ਇਹ ਫਾਰਮ ਤੇ। ਜਿਹੜਾ ਫਾਰਮ ਇਹ ਤਿਆਰ ਕਰਨ ਦਾ ਸਮਾਂ ਸੀ ਡੇਢ ਤੋਂ ਦੋ ਮਹੀਨੇ ਸੀਗਾ। ਡੇਢ ਤੋਂ ਦੋ ਮਹੀਨਿਆਂ ਦੇ ਵਿੱਚ ਵਿੱਚ ਆਪਣਾ ਜਿਹੜਾ ਸ਼ੈੱਡ ਬਿਲਕੁਲ ਬਣ ਕੇ ਇਹ ਤਿਆਰ ਹੋ ਗਿਆ ਸੀ, ਵਿਦ ਕਮਰਾ, ਸਾਰਾ A to Z material ਤੇ ਐਕਸੈਸਰੀ ਵਗੈਰਾ ਫਿੱਟ ਕਰਤੀ ਸੀ, ਲਾਈਟ ਵਗੈਰਾ ਸਾਰਾ। ਡੇਢ ਮਹੀਨੇ ਵਿੱਚ ਆਪਣਾ ਇਹ ਸਾਰਾ ਸੈਟਅਪ ਤਿਆਰ ਹੋ ਗਿਆ ਸੀ। ਤੇ ਬਾਕੀ ਜਿਹੜੀ ਆਪਾਂ ਵੀਡੀਓ 'ਚ ਗੱਲ ਕਰਨੀ ਹੈ ਅੱਜ ਆਪਾਂ ਸਾਰੇ ਮਟੀਰੀਅਲ ਬਾਰੇ, ਲੇਬਰ ਕਿੰਨੀ ਲੱਗੀ ਤੇ ਕਿੰਨਾ ਪੱਲੀ ਤੇ ਖਰਚਾ ਆਇਆ, ਕਿੰਨਾ ਸਾਰਾ ਜਾਲੀ ਤੇ ਖਰਚਾ ਆਇਆ ਤੇ ਕਿੰਨਾ ਸਾਰਾ ਨਿੱਪਲ ਤੇ ਖਰਚਾ ਆਇਆ, ਪੱਖਿਆਂ ਦਾ, ਪੈੜ ਦਾ ਤੇ ਜਿੰਨੀ ਆਪਣੀ ਲਾਈਟ ਵਗੈਰਾ ਤੇ ਪੈਸਾ ਲੱਗਿਆ, ਕਮਰੇ ਵਗੈਰਾ ਤੇ ਪੈਸਾ ਲੱਗਿਆ, ਫੀਡ ਰੂਮ ਤੇ ਪੈਸਾ ਲੱਗਿਆ, ਤੇ ਸਾਰੀ ਆਪਾਂ ਕੱਲੀ ਕੱਲੀ ਡਿਟੇਲ 'ਚ ਇਹ ਅੱਜ ਵੀਡੀਓ ਪਾਵਾਂਗੇ। ਤੇ ਸਾਰੇ ਭਰਾ ਚੈਨਲ ਨਾਲ ਬਣੇ ਰਹੋ ਤੇ ਵੱਧ ਤੋਂ ਵੱਧ ਪਿਆਰ ਦਿਓ ਚੈਨਲ ਨਾਲ। ਤੇ ਆਪਾਂ ਗੱਲ ਸ਼ੁਰੂ ਕਰਾਂਗੇ ਅੱਜ ਆਪਣੀ ਸਾਰੀ ਇੱਟ ਤੋਂ। ਤੇ ਇੱਟ ਬਾਰੇ ਆਪਾਂ ਸਾਰੀ ਜਾਣਕਾਰੀ ਤੁਹਾਨੂੰ ਦੇ ਹੀ ਦਿੱਤੀ ਆ ਪਹਿਲਾਂ ਵੀ ਬਿਆਲੀ ਤੋਂ ਤਰਤਾਲੀ ਹਜ਼ਾਰ ਆਪਣੀ ਇੱਟ ਜਿਹੜੀ ਲੱਗ ਚੁੱਕੀ ਆ ਫਾਰਮ ਤੇ, ਤੇ ਦੋ ਲੱਖ ਚੌਂਤੀ ਤੋਂ ਦੋ ਲੱਖ ਚਾਲੀ ਹਜ਼ਾਰ ਦੇ ਵਿੱਚ ਵਿੱਚ ਜਿਹੜੀ ਇਹ ਆਪਣੀ ਇੱਟ ਫਾਰਮ ਤੇ ਲੱਗ ਚੁੱਕੀ ਆ। ਇੱਕ ਨੰਬਰ ਆਪਾਂ ਇੱਟ ਲਾਈ ਆ ਇਹ, ਜਿਹੜੀ ਕਿ ਆਪਾਂ ਬਵੰਜਾ ਸੌ ਰੁਪਏ ਨੂੰ ਲੈਤੀ ਸੀ। ਬਾਕੀ ਜਿਹੜੀ ਆਪਾਂ ਇਹ ਸ਼ੈੱਡ ਦੀ ਲੰਬਾਈ ਦੀ ਗੱਲ ਕਰੀਏ, ਲੰਬਾਈ ਸਾਰੀ ਤੁਹਾਨੂੰ ਸਾਰਾ ਪਹਿਲਾਂ ਕਲੀਅਰ ਕਰ ਦਿੱਤਾ ਆਪਾਂ ਪਹਿਲਾਂ ਵਾਲੀਆਂ ਵੀਡੀਓ 'ਚ, ਓਕੇ ਰਿਪੋਰਟ ਜੀ ਜਮਾ ਕੰਮ ਹੋਇਆ ਹੋਇਆ। ਜੇ ਆਪਾਂ ਸ਼ੁਰੂ ਕਰੀਏ ਪਹਿਲਾਂ ਲਾਈਟ ਤੋਂ, ਵੀ ਆਪਣਾ ਜਿਹੜਾ ਖੰਭਾ ਗਾ ਉੱਥੇ ਆਇਆਗਾ, ਜੇ ਯਾਨੀ ਕਿ ਦੋ ਸੌ ਮੀਟਰ ਤੋਂ ਆਪਾਂ ਦੋ ਸੌ ਫੁੱਟ ਤੋਂ ਲਿਆਂਦੀ ਆ ਇਹ ਲਾਈਟ। ਜਿਹੜਾ ਥ੍ਰੀ ਫੇਸ ਕਨੈਕਸ਼ਨ ਹੈ ਇਹ ਆਪਣਾ ਅੱਠ ਕਿਲੋ ਵਾਟ 'ਚ, ਜਿਹੜਾ ਅੱਠ ਕਿਲੋ ਵਾਟ ਆਪਣਾ ਇਹ ਲੋਡ ਬਣਦਾ ਫਾਰਮ ਦਾ, ਤੇ ਇਹ ਆਪਾਂ ਨੂੰ ਸੱਠ ਹਜ਼ਾਰ ਰੁਪਏ ਵਿੱਚ ਤਕਰੀਬਨ ਪੈ ਗਿਆ ਸੀਗਾ ਥ੍ਰੀ ਫੇਸ ਕਨੈਕਸ਼ਨ। ਦੋ ਖੰਭੇ ਪਏ ਆਪਣੇ ਤੇ ਸੱਠ ਹਜ਼ਾਰ ਰੁਪਏ ਦੇ ਵਿੱਚ ਵਿੱਚ ਇਹ ਆਪਣਾ ਜਿਹੜਾ ਕਨੈਕਸ਼ਨ ਆਪਣਾ ਆਉਂਦਾ ਹੋ ਗਿਆ ਸੀਗਾ ਫਾਰਮ ਤੇ। ਤੇ ਜੇ ਕਨੈਕਸ਼ਨ ਤੋਂ ਬਾਅਦ ਗੱਲ ਕਰੀਏ ਆਪਾਂ ਪੱਖਿਆਂ ਦੀ, ਤੇ ਚਾਰ ਪੱਖੇ ਲੱਗੇ ਆਪਣੇ ਫਾਰਮ ਤੇ, ਜਿਹੜਾ ਕਿ ਇੱਕ ਪੱਖਾ ਆਪਣਾ ਪੱਚੀ ਹਜ਼ਾਰ ਰੁਪਏ ਦਾ ਆਇਆ ਸੀਗਾ ਤੇ ਚਾਰ ਪੱਖੇ ਲੱਖ ਰੁਪਏ ਦੇ ਆਪਣੇ ਜਿਹੜੇ ਪੱਖੇ ਲੱਗੇ ਸੀਗੇ। ਪੱਖਿਆਂ ਤੋਂ ਇਲਾਵਾ ਜੇ ਪੈਡ ਦੀ ਗੱਲ ਕੀਤੀ ਜਾਵੇ, ਜਿਹੜੀ ਮਗਰ ਕੂਲਿੰਗ ਦਿੰਦੀ ਆ, ਜਿਹਨੂੰ ਆਪਾਂ ਹਨੀ ਪੈਡ ਕਹਿ ਦਿੰਦੇ ਆ, ਹਨੀ ਪੈਡ ਆਪਣੀ ਜਿਹੜੀ ਅਠੱਤੀ ਫੁੱਟ ਲੱਗੀ ਹੋਈ ਆ ਫਾਰਮ ਦੇ ਪਿੱਛੇ ਪਿੱਛੇ ਵਾਲੀ ਸਾਈਡ, ਤੁਹਾਨੂੰ ਉਹ ਤੇ ਵੀ ਝਾਤ ਮਰਵਾ ਦਿੰਦੇ ਇੱਕ ਵਾਰੀ। ਇਹ ਪੈਡ ਆ ਜੀ ਆਪਣੀ ਜਿਹੜੀ ਮਗਰ ਕੂਲਿੰਗ ਪੈਡ ਲੱਗੀ ਹੋਈ ਆ। ਜਿਹੜੇ ਇਹ ਤੇ ਆਪਣਾ ਜਿਹੜੇ ਟੋਟਲ ਖਰਚੇ ਦੀ ਗੱਲ ਕਰੀਏ ਇਹ ਤਾਂ ਅਠੱਤਰ ਅਠਾਹਠ ਹਜ਼ਾਰ ਤੋਂ ਸੱਤਰ ਹਜ਼ਾਰ ਰੁਪਏ ਦੇ ਵਿੱਚ ਜਿਹੜਾ ਆਪਣਾ ਖਰਚਾ ਆ ਚੁੱਕਿਆ ਹੈਗਾ ਚਾਲੀ ਫੁੱਟ ਪੈੜ ਤੇ ਇਹ ਆਪਣਾ ਵਿਦ ਫਰੇਮ ਵਗੈਰਾ। ਤੇ ਮੋਟਰ ਵਗੈਰਾ ਦੀ ਗੱਲ ਕਰੀਏ ਤਾਂ ਉਹ ਆਪਣਾ ਅਲੱਗ ਪੰਦਰਾਂ ਹਜ਼ਾਰ ਰੁਪਇਆ ਖਰਚਾ ਆ ਗਿਆ ਹੈਗਾ। ਜਿਹੜੀ ਪੈੜ ਤੇ ਮੋਟਰ ਵਗੈਰਾ ਇਹ ਡੱਗੀ 'ਚ ਪਾਈ ਹੋਈ ਆ, ਉਹ ਤੇ ਆਪਣਾ ਅਲੱਗ ਖਰਚਾ ਆ ਗਿਆ ਹੈਗਾ। ਜੇ ਫਾਰਮ ਤੇ ਆਪਾਂ ਪੱਲੀ ਦੀ ਗੱਲ ਕੀਤੀ ਜਾਵੇ ਵੀ ਪੱਲੀ ਤੇ ਕਿੰਨਾ ਖਰਚਾ ਆ ਗਿਆ, ਜਿਹੜਾ ਫਾਰਮ ਤੇ ਇਹ ਆਪਣਾ ਪੱਲੀ ਦਾ ਖਰਚਾ ਆ ਗਿਆ ਸਤਾਨਵੇਂ ਤੋਂ ਅਠਾਨਵੇਂ ਹਜ਼ਾਰ ਰੁਪਇਆ ਵਿਦਆਊਟ ਲੇਬਰ, ਬਿਨਾਂ ਲੇਬਰ ਤੋਂ ਜਿਹੜਾ ਇਹ ਆਪਣਾ ਪੱਲੀ ਤੇ ਖਰਚਾ ਆ ਚੁੱਕਿਆ ਹੈਗਾ। ਵਿਦ ਡੇਢ ਫੁੱਟ ਝਾਲਰ, ਛੇ ਫੁੱਟੀ ਜਿਹੜੀ ਪੱਲੀ ਆ ਆਪਣੀ, ਦੋ ਸੌ ਬਾਈ ਦੋ ਸੌ ਇਹ ਪੱਲੀ ਲੱਗੀ ਹੋਈ ਆ ਗੇਟ ਵਗੈਰਾ ਕੱਟ ਕੇ। ਤੇ ਆਪਣਾ ਅਠਾਨਵੇਂ ਸਤਾਨਵੇਂ ਤੋਂ ਅਠਾਨਵੇਂ ਹਜ਼ਾਰ ਰੁਪਇਆ ਜਿਹੜਾ ਇਹ ਪੱਲੀ ਉੱਪਰ ਆਪਣਾ ਜਿਹੜਾ ਖਰਚਾ ਆ ਚੁੱਕਿਆ ਹੈਗਾ, ਜਿਹੜੀ ਬਹੁਤ ਵਧੀਆ ਦਸ ਸਾਲ ਦੀ ਗਾਰੰਟੀ ਨਾਲ ਪੂਰੇ ਘੈਂਟ ਤਰੀਕੇ ਨਾਲ ਤਿਆਰ ਕੀਤੀ ਗਈ ਆ। ਬਹੁਤ ਵਧੀਆ ਸਿਸਟਮ ਆ। ਜਿਹੜੀ ਆਉਣ ਵਾਲਾ ਜਿਹੜਾ ਟਾਈਮ ਆ, ਇਹ ਜਿਹੜੀ ਹੁਣ ਫਿਲਹਾਲ ਚੱਲ ਰਹੀ ਆ ਉਹ ਪੱਲੀ ਆਪਾਂ ਲਾਈ ਆ ਨਵੇਂ ਤਰੀਕੇ ਦੀ ਜਿਹੜੀ ਲਾਈ ਆ, ਹੈਂਡਲ ਪੱਲੀ ਜਿਹਨੂੰ ਕਹਿੰਦੇ ਆ। ਇਹ ਆਪਣਾ ਸਤਾਨਵੇਂ ਤੋਂ ਅਠਾਨਵੇਂ ਹਜ਼ਾਰ ਰੁਪਏ ਇਹ ਆਪਣਾ ਚਾਰ ਸੌ ਫੁੱਟ ਪੱਲੀ ਤੇ ਖਰਚਾ ਆਏਗਾ, ਦੋ ਸੌ ਫੁੱਟ ਇੱਧਰ ਤੇ ਦੋ ਸੌ ਫੁੱਟ ਉੱਧਰ, ਵਿਦ ਸਾਰਾ ਮਟੀਰੀਅਲ, ਹੈਂਡਲ ਵਗੈਰਾ ਸਾਰਾ ਕੁਝ A to Z ਜਿਹੜਾ ਆਪਣਾ ਅਠਾਨਵੇਂ ਹਜ਼ਾਰ ਰੁਪਏ ਖਰਚਾ ਆਇਆ ਪੱਲੀ ਤੇ। ਜੇ ਆਪਾਂ ਬਾਕੀ ਹੋਰ ਖਰਚਿਆਂ ਦੀ ਗੱਲ ਕਰੀਏ, ਜਿਹੜੀ ਆਪਾਂ ਇਹ ਸਾਈਡ ਤੇ ਦੋ ਸੌ ਦੋ ਸੌ ਫੁੱਟ ਜਾਲੀ ਲਾਈ ਆ ਫਾਰਮ ਦੇ, ਇਹ ਯਾਨੀ ਕਿ ਆਪਾਂ ਨੂੰ ਇੱਕ ਸੌ ਦਸ ਰੁਪਏ ਕਿਲੋ ਦੇ ਹਿਸਾਬ ਨਾਲ ਮਿਲੀ ਸੀ। ਪੱਚੀ ਤੋਂ ਛੱਬੀ ਹਜ਼ਾਰ ਰੁਪਏ ਜਿਹੜਾ ਇਹ ਆਪਣਾ ਜਾਲੀ ਤੇ ਖਰਚਾ ਆ ਚੁੱਕਿਆ ਹੈਗਾ, ਜਿਹੜੀ ਦੋ ਸੌ ਦੋ ਸੌ ਫੁੱਟ ਆਪਾਂ ਸਾਈਡਾਂ ਤੇ ਜਾਲੀਆਂ ਲਾਈ ਆ ਇਹ ਵਿੰਡੋ 'ਚ ਪੱਲੀ ਦੇ ਵਿੱਚ, ਪੱਚੀ ਤੋਂ ਛੱਬੀ ਹਜ਼ਾਰ ਰੁਪਏ ਜਿਹੜਾ ਹੈਗਾ ਆਪਣੇ ਆਪਣੇ ਦਾ ਖਰਚਾ ਆ ਚੁੱਕਿਆ ਹੈਗਾ। ਜੇ ਫਾਰਮ ਤੇ ਗਾਡਰਾਂ ਦੀ ਗੱਲ ਕਰੀਏ, ਜੇ ਗਾਡਰ ਜਿਹੜਾ ਆਪਣਾ ਇੱਕ ਸੌ ਬਾਹਠ ਗਾਡਰ ਪਿਆ ਹੋਇਆ, ਬੱਤੀ ਗਾਡਰ ਡਾਊਨ ਤੇ ਇੱਕ ਸੌ ਤੀਹ ਉੱਪਰ, ਤੇ ਗਾਡਰ ਗਾਡਰ ਜਿਹੜਾ ਆਪਣਾ ਇਹ ਸਾਰਾ ਸਕ੍ਰੈਪ ਦਾ ਮਾਲ ਹੈਗਾ, ਤੇ ਇੱਕ ਲੱਖ ਸਤਾਸੀ ਹਜ਼ਾਰ ਰੁਪਏ ਵਾਂਗੂ, ਦੋ ਲੱਖ ਸਤਾਸੀ ਹਜ਼ਾਰ ਰੁਪਏ ਵਾਂਗੂ ਜਿਹੜਾ ਇਹ ਆਪਣਾ ਕੱਲਾ ਗਾਡਰਾਂ ਗਾਡਰਾਂ ਦਾ ਖਰਚਾ ਆ ਚੁੱਕਿਆ ਹੈਗਾ ਛੱਤ ਤੇ, ਕੱਲਾ ਗਾਡਰ ਗਾਡਰ ਲੋਹੇ ਲੋਹੇ ਦਾ ਦੋ ਲੱਖ ਸਤਾਸੀ ਤੋਂ ਅਠਾਸੀ ਹਜ਼ਾਰ ਰੁਪਏ ਦੇ ਵਿੱਚ ਵਿੱਚ ਆਪਣਾ ਜਿਹੜਾ ਇਹ ਕੱਲਾ ਗਾਡਰਾਂ ਗਾਡਰਾਂ ਦੇ ਖਰਚਾ ਆ ਚੁੱਕਿਆ ਹੈਗਾ। ਜੇ ਆਪਾਂ ਬਾਂਸ ਦੀ ਗੱਲ ਕਰੀਏ, ਬਾਂਸ, ਫਰਕੜੀ ਜੀ ਆਪਾਂ ਤੇ ਉਹ ਸਰਕਾ, ਇਹ ਤਿੰਨੇ ਚੀਜ਼ਾਂ ਦਾ ਖਰਚਾ ਆਪਣਾ ਡੇਢ ਤੋਂ ਦੋ ਲੱਖ ਰੁਪਏ ਦੇ ਵਿੱਚ ਵਿੱਚ ਆਪਣਾ ਇਹ ਐਵਰੇਜ ਖਰਚਾ ਆਇਆ ਹੋਇਆ ਬਾਂਸ ਬਾਂਸ ਉੱਪਰ। ਕੱਲੇ ਬਾਂਸ ਦੀ ਗੱਲ ਕਰੀ ਜਾਵੇ ਜੇ, ਬਾਂਸ ਦੇ ਉੱਪਰ ਜਿਹੜਾ ਆਪਾਂ ਲਿਫਾਫਾ ਪਾਇਆ ਇਹ ਆਪਣਾ ਬਾਰਾਂ ਤੋਂ ਬਾਰਾਂ ਹਜ਼ਾਰ ਦਾ ਤਕਰੀਬਨ ਇਹ ਆਪਣਾ ਲਿਫਾਫਾ ਪਿਆਗਾ। ਇੱਕ ਸੌ ਵੀਹ ਰੁਪਏ ਕਿਲੋ ਦੇ ਹਿਸਾਬ ਨਾਲ ਜਿਹੜਾ ਇਹ ਆਪਾਂ ਨੂੰ ਲਿਫਾਫਾ ਮਿਲਿਆ ਸੀ, ਜਿਹੜਾ ਕਿ ਆਪਾਂ ਬਾਂਸ ਦੇ ਉੱਪਰ ਮਿੱਟੀ ਪਾਉਣ ਤੋਂ ਪਹਿਲਾਂ ਵਧੀਆ ਕਾਗਜ਼ ਪਾਇਆਗਾ। ਉਹਦਾ ਆਪਣਾ ਖਰਚੇ ਦੀ ਗੱਲ ਕਰੀਏ, ਬਾਰਾਂ ਹਜ਼ਾਰ ਰੁਪਏ ਉਹਦਾ ਖਰਚਾ ਆ ਚੁੱਕਿਆ ਹੈਗਾ। ਜਿਹੜੀ ਲੇਬਰ ਲੱਗੀ ਆ ਤੇ ਆਪਣੀ ਉੱਪਰ ਛੱਤ ਦੇ ਉੱਪਰ ਮਿੱਟੀ ਪਾਉਣ ਲਈ, ਉਹ ਤੇ ਆਪਣਾ ਤਕਰੀਬਨ ਬਾਰਾਂ ਹਜ਼ਾਰ, ਬਾਰਾਂ ਤੋਂ ਅਠਾਰਾਂ ਹਜ਼ਾਰ ਰੁਪਿਆ ਉਹਦੇ ਉੱਪਰ ਖਰਚਾ ਆ ਗਿਆ। ਯਾਨੀ ਕਿ ਆਪਾਂ ਮੋਟਾ ਮੋਟਾ ਹਿਸਾਬ ਲਾਇਆ ਹੋਇਆ, ਇਹ ਅਠਾਰਾਂ ਹਜ਼ਾਰ ਰੁਪਿਆ ਆਪਣਾ ਉਹਦੇ ਉੱਤੇ ਖਰਚਾ ਆ ਗਿਆਗਾ।
ਜੀ। ਬਾਕੀ ਜੇ ਆਪਾਂ ਨਿੱਪਲ ਦੀ ਗੱਲ ਕਰੀਏ, ਸ਼ੈੱਡ 'ਚ ਜਿਹੜਾ ਆਪਣਾ ਇਹ ਨਿੱਪਲ ਲੱਗਿਆ ਹੋਇਆ ਹੈਗਾ, ਨਿੱਪਲ ਵਗੈਰਾ ਹੋ ਗਿਆ, ਨਿੱਪਲ ਹੋ ਗਿਆ ਤੇ ਭਾਂਡੇ ਹੋ ਗਏ, ਛੋਟੇ ਭਾਂਡੇ, ਵੱਡੇ ਭਾਂਡੇ, ਨਿੱਪਲ ਹੋ ਗਿਆ। ਡੇਢ ਕੁ ਲੱਖ ਰੁਪਏ ਦਾ ਜਿਹੜਾ ਖਰਚਾ ਇਹ ਆਪਣਾ ਨਿੱਪਲ, ਛੋਟੇ ਭਾਂਡੇ, ਵੱਡੇ ਭਾਂਡੇ, ਡਰਿੰਕਰ, ਉਹਨਾਂ ਤੇ ਖਰਚਾ ਆ ਗਿਆ। ਨਿੱਪਲ ਦਾ ਸਾਰਾ ਸੈਟਅਪ ਜਿਹੜਾ ਇਹ ਮੈਨੂਅਲੀ ਰੱਖਿਆ ਹੋਇਆ, ਆਟੋਮੈਟਿਕ ਨਹੀਂ ਕੀਤਾ ਹੋਇਆ ਗਾ। ਤੇ ਡੇਢ ਕੁ ਲੱਖ ਰੁਪਇਆ ਤਕਰੀਬਨ ਆਪਣਾ ਇਹ ਤੇ ਖਰਚਾ ਸਾਰਾ ਆ ਚੁੱਕਿਆ ਗਾ। ਤੇ ਮਿਸਤਰੀ ਦੀ ਲੇਬਰ ਬਾਰੇ ਤੁਹਾਨੂੰ ਆਪਾਂ ਪਹਿਲਾਂ ਦੱਸ ਹੀ ਦਿੱਤਾ ਗਾ ਵੀ ਇੱਕ ਲੱਖ ਅੱਸੀ ਹਜ਼ਾਰ ਤੋਂ ਲੈ ਕੇ ਦੋ ਲੱਖ ਰੁਪਏ ਦੇ ਵਿੱਚ ਵਿੱਚ ਜਿਹੜੀ ਆਪਣੀ ਮਿਸਤਰੀ ਤੇ ਦੂਸਰੀ ਆਪਣੀ ਦੇ ਦਿਹਾੜੀ ਵਗੈਰਾ ਦੀ ਗੱਲ ਕਰੀਏ, ਦਿਹਾੜੀਆਂ ਦੀ, ਲੇਬਰ ਦੀ, ਉਹ ਸਾਰਾ ਆਪਣਾ ਇੱਕ ਲੱਖ ਅੱਸੀ ਹਜ਼ਾਰ ਤੋਂ ਲੈ ਕੇ ਦੋ ਲੱਖ ਦੇ ਵਿੱਚ ਵਿੱਚ ਆਪਣਾ ਉਹ ਖਰਚਾ ਆ ਚੁੱਕਿਆ। ਬਾਕੀ ਤਕਰੀਬਨ ਆਪਣਾ ਜਿਹੜਾ ਚਾਲੀ ਤੋਂ ਪੰਤਾਲੀ ਹਜ਼ਾਰ ਰੁਪਇਆ, ਪੰਜਾਹ ਹਜ਼ਾਰ ਰੁਪਏ ਤੱਕ ਜਿਹੜਾ ਪਾਣੀ ਦੀ ਸਪਲਾਈ ਖਾਤਰ ਜਿਹੜਾ ਆਪਾਂ ਮੋਟਰ ਵਗੈਰਾ ਪਾਈ, ਉਹ ਚੀਜ਼ ਤੇ ਆਪਣਾ ਖਰਚਾ ਆ ਚੁੱਕਿਆ ਗਾ। ਪੰਤਾਲੀ ਤੋਂ ਪੰਜਾਹ ਹਜ਼ਾਰ ਰੁਪਇਆ ਮੋਟਰ ਵਗੈਰਾ ਲਾ ਲਓ, ਜਿਹੜੀਆਂ ਉੱਪਰ ਟੈਂਕੀਆਂ ਧਰੀਆਂ ਫਾਰਮ ਤੇ, ਉਹ ਸਾਰਾ ਖਰਚਾ ਤਕਰੀਬਨ ਚਾਲੀ ਤੋਂ ਪੰਤਾਲੀ ਹਜ਼ਾਰ ਰੁਪਇਆ ਆਪਣਾ ਉਹ ਖਰਚਾ ਆ ਚੁੱਕਿਆ ਗਾ। ਤੇ ਬਾਕੀ ਜੇ ਲੋਹੇ ਦੀ ਗੱਲ ਕਰੀਏ, ਇਹ ਸਾਈਡਾਂ ਵਾਲੇ ਗੇਟ ਵਗੈਰਾ ਹੋ ਗਏ, ਉਹ ਫਰੰਟ ਗੇਟ ਹੋ ਗਿਆ ਜਿਹੜਾ ਆਪਣਾ, ਜਾਲੀਆਂ ਵਗੈਰਾ ਸਾਰੀ ਚੀਜ਼ ਲਾ ਕੇ ਚੱਲੀਏ ਜੇ ਆਪਾਂ, ਤੇ ਚਾਲੀ ਹਜ਼ਾਰ ਰੁਪਇਆ ਆਪਣਾ ਜਿਹੜਾ ਇਹ ਲੋਹੇ ਲੋਹੇ ਦਾ ਅੰਦਰ ਇਹ ਜਿਹੜਾ ਊਂ ਖਰਚਾ ਆ ਗਿਆ ਸੀਗਾ, ਛੋਟੇ ਖਰਚੇ ਜੇ ਕਹੀਏ ਆਪਾਂ। ਅੰਦਰ ਬਿਜਲੀ ਦੀ ਫਿਟਿੰਗ ਵਗੈਰਾ, ਯਾਨੀ ਕਿ ਰਾੜਾਂ ਵਗੈਰਾ ਲਾਈਆਂ ਤੇ ਪੰਜਾਹ ਸੱਠ ਦੇ ਕਰੀਬ ਜਿਹੜੇ ਬੱਲਬ ਵਗੈਰਾ ਲਾਏ, ਤੀਹ ਤੋਂ ਪੈਂਤੀ ਹਜ਼ਾਰ ਰੁਪਇਆ ਆਪਣਾ ਸਾਰਾ ਚੇਂਜ ਓਵਰ ਵਗੈਰਾ ਐਮ ਸੀ ਬੀ ਲਾ ਕੇ, ਵਿਦ ਮੋਟਰ ਨੂੰ, ਪੈਡ ਨੂੰ ਸਾਰੀ ਲਾਈਟ ਵਗੈਰਾ ਦੇ ਕੇ ਆਪਣਾ ਤੀਹ ਤੋਂ ਪੈਂਤੀ ਹਜ਼ਾਰ ਰੁਪਇਆ ਖਰਚਾ ਜਿਹੜਾ ਇਹ ਚੀਜ਼ ਦਾ ਆ ਗਿਆ ਗਾ। ਮੋਟੇ ਮੋਟੇ ਖਰਚੇ ਲਾਏ ਨੇ ਆਪਾਂ, ਜ਼ਿਆਦਾ ਥੋੜ੍ਹਾ ਜਿਹਾ ਬਰੀਕੀ 'ਚ ਨਹੀਂ ਗਏ ਹੈਗੇ, ਤੇ ਜਿਹੜੇ ਕਿ ਸਾਰੇ ਭਰਾਵਾਂ ਨੂੰ ਪਤਾ ਲੱਗ ਜੇ ਵੀ ਕਿਹੜੀ ਚੀਜ਼ ਕਿੱਥੇ ਕੁ ਤੱਕ ਤਿਆਰ ਹੋ ਜਾਂਦੀ ਹੈ, ਤੇ ਮਾੜੀ ਮਾੜੀ ਸਾਰੀ ਨੌਲੇਜ ਹਰੇਕ ਨੂੰ ਮਿਲੀ ਜਾਵੇ, ਤਾਂ ਕਰਕੇ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਤੇ ਵੀਡੀਓ ਨੂੰ ਸਾਰੇ ਭਰਾ ਵੱਧ ਤੋਂ ਵੱਧ ਪਿਆਰ ਦਿਆ ਕਰੋ, ਲਾਈਕ, ਸ਼ੇਅਰ, ਕਮੈਂਟ ਵੀ ਕਰਿਆ ਕਰੋ ਵੱਧ ਤੋਂ ਵੱਧ, ਤੇ ਕੱਲੀ ਕੱਲੀ ਚੀਜ਼ ਦੀ ਆਪਾਂ ਵੀਡੀਓ ਪਾਉਂਦੇ ਰਹਾਂਗੇ ਟਾਈਮ ਟੂ ਟਾਈਮ। ਤੇ ਬਾਕੀ ਹੋਰ ਖਰਚਿਆਂ ਦੀ ਗੱਲ ਕਰੀਏ, ਸਾਰਾ ਇਹ ਆਪਣਾ ਜਿਹੜਾ ਸੀਮੈਂਟ, ਬਰੇਤੀ, ਬਾਜਰੀ ਸਾਰਾ ਡੇਢ ਕੁ ਲੱਖ ਰੁਪਏ ਦਾ ਆਪਣਾ ਜਿਹੜਾ ਡੇਢ ਤੋਂ ਇੱਕ ਲੱਖ ਸੱਠ ਹਜ਼ਾਰ ਦੇ ਵਿੱਚ ਵਿੱਚ ਜਿਹੜਾ ਇਹ ਆਪਣਾ ਮਟੀਰੀਅਲ ਆ ਜਿਹੜਾ ਆ ਚੁੱਕਿਆ ਸੀਗਾ। ਸੀਮੈਂਟ, ਬਾਜਰੀ, ਬਰੇਤੀ, ਇਹ ਤਿੰਨੇ ਚੀਜ਼ਾਂ ਦੀ ਗੱਲ ਕਰੀਏ, ਡੇਢ ਕੁ ਲੱਖ ਰੁਪਏ ਦੇ ਵਿੱਚ ਵਿੱਚ ਜਿਹੜਾ ਇਹ ਆਪਣਾ ਸਾਰਾ ਸਮਾਨ ਆ ਚੁੱਕਿਆ ਸੀਗਾ, ਜਿਹੜਾ ਆਪਣਾ ਇਹ ਸਾਰੇ ਫਾਰਮ ਤੇ ਲੱਗਿਆ ਹੋਇਆ ਹੈਗਾ। ਤੇ ਇਹ ਆਪਣਾ ਕੋਈ ਫਾਰਮ ਜਿਹੜਾ ਪਲਾਸਟਰ ਨਹੀਂ ਕੀਤਾ ਹੋਇਆ ਹੈਗਾ, ਟੇਪ ਕਰਕੇ ਇਹ ਉੱਪਰ ਆਪਣਾ ਜਿਹੜਾ ਨਿਰਾ ਮਾਰਿਆ ਹੋਇਆ। ਬਾਕੀ ਛੋਟੇ ਮੋਟੇ ਖਰਚੇ ਆਪਾਂ ਗਿਣੇ ਨਹੀਂ ਹੈਗੇ ਜਿਹੜੇ ਆਇਆ ਫਾਰਮ ਤੇ, ਤੇ ਵੱਡੇ ਤੋਂ ਵੱਡਾ ਜਿਹੜਾ ਖਰਚਾ ਵੱਧ ਤੋਂ ਵੱਧ ਆਇਆ ਹੋਇਆ ਉਹੀ ਆਪਾਂ ਜਿਹੜਾ ਇਹ ਨੋਟ ਕਰਕੇ ਸਾਰਾ ਤੁਹਾਡੇ ਸਾਹਮਣੇ ਦਿਖਾ ਰਹੇ ਹਾਂਗੇ, ਜਿਹੜਾ ਆਪਣੇ ਕੋਲੇ ਲਿਖਿਆ ਪਿਆ ਇਹ ਕੱਲਾ ਕੱਲਾ। ਇਹ ਅਠਾਰਾਂ ਲੱਖ ਰੁਪਏ ਦੇ ਵਿੱਚ ਆਪਣਾ ਵਧੀਆ ਇੱਕ ਬੈਠਣ ਲਈ ਵਧੀਆ ਚੰਗਾ ਸੈਟਅਪ ਤਿਆਰ ਕਰਿਆ ਹੋਇਆ, ਜਿਹੜਾ ਇਹ ਕਮਰੇ ਦਾ ਕਹਿ ਸਕਦੇ ਹਾਂ ਆਪਾਂ, ਜਿਹੜਾ ਬਹੁਤ ਘੈਂਟ ਤਰੀਕੇ ਨਾਲ ਤਿਆਰ ਕਰਿਆ ਹੋਇਆ। ਕਿਉਂਕਿ ਯਾਰ ਜੇ ਆਪਾਂ ਲਾਈਏ ਹਿਸਾਬ ਵੀ ਆਪਣੇ ਥਾਂ ਨਹੀਂ ਹੋਊਗਾ ਚੰਗਾ ਬੈਠਣ ਖਾਤਰ, ਆਪਾਂ ਜ਼ਿਆਦਾ ਕਾਹਲ ਭੱਜਣ ਦੀ ਕਰਾਂਗੇ ਘਰ ਨੂੰ, ਤੇ ਜਦੋਂ ਆਪਾਂ ਘਰੋਂ ਮੁੜ ਕੇ ਆਵਾਂਗੇ ਉਹ ਟਾਈਮ 'ਚ ਆਪਣਾ ਟਾਈਮ ਖਰਾਬ ਹੋ ਜਾਂਦਾ ਗਾ ਤੇ ਕੰਮ 'ਚ ਯਾਨੀ ਕਿ ਧਿਆਨ ਨਹੀਂ ਰਹਿੰਦਾ ਆਪਣਾ ਕਿਤੇ ਨਾ ਕਿਤੇ। ਜੇ ਆਪਣੇ ਬੈਠਣ ਨੂੰ ਚੰਗੀ ਜਗ੍ਹਾ ਹੋਊਗੀ, ਬੈਠੇ ਰਵਾਂਗੇ, ਨਾਲ ਤਾਂ ਆਪਣਾ ਕੰਮ 'ਚ ਵਧੀਆ ਧਿਆਨ ਲੱਗਿਆ ਰਹੂਗਾ ਤੇ ਨਾਲੇ ਆਪਣਾ ਕੰਮ ਵਧੀਆ ਰਹੂਗਾ। ਤੇ ਡੇਢ ਕੁ ਲੱਖ ਰੁਪਈਆ ਯਾਨੀ ਕਿ ਆਪਣਾ ਇਹ ਕਮਰਾ ਤਿਆਰ ਕਰਨ ਦੇ ਵਿੱਚ ਵਿੱਚ ਸਾਰਾ ਖਰਚਾ ਆ ਚੁੱਕਿਆ ਹੈਗਾ। ਤੇ ਜੇ ਆਪਾਂ ਆਪਾਂ ਫੀਡ ਰੂਮ ਦੀ ਗੱਲ ਕਰੀਏ, ਪੰਜਾਹ ਕੁ ਹਜ਼ਾਰ ਰੁਪਈਆ ਇਹ ਆਪਣਾ ਫੀਡ ਰੂਮ ਤੇ ਖਰਚਾ ਆ ਚੁੱਕਿਆ ਹੈਗਾ, ਜਿਹੜਾ ਇਹ ਆਪਣਾ ਚਾਦਰਾਂ ਨਾਲ ਤਿਆਰ ਕਰਿਆ ਹੋਇਆ। ਬਾਕੀ ਜੀ ਏਰੀਏ ਦੀ ਗੱਲ ਕਰੀਏ, ਸਾਰਾ ਏਰੀਆ ਲਾ ਕੇ ਫਾਰਮ ਦਾ ਦੋ ਸੌ ਬਾਈ ਚਾਲੀ ਤੇ ਸਾਰਾ ਪਹੀ ਵਗੈਰਾ ਇਹ ਜਿਹੜੀ ਆਪਣੀ ਛੱਡ ਕੇ ਤਕਰੀਬਨ ਤਿੰਨ ਕਨਾਲਾਂ, ਢਾਈ ਤੋਂ ਤਿੰਨ ਕਨਾਲਾਂ ਦੇ ਵਿੱਚ ਵਿੱਚ ਜਿਹੜੀ ਇਹ ਆਪਣੀ ਜਗ੍ਹਾ ਰੁਕ ਚੁੱਕੀ ਹੈਗੀ, ਜਿਹੜੀ ਆਪਣੀ ਇਹ ਵਾਹੀਯੋਗ ਜਗ੍ਹਾ ਸੀ ਜਿਹੜੀ ਆਪਾਂ ਰੋਕੀ ਹੈਗੀ, ਤੇ ਢਾਈ ਤੋਂ ਤਿੰਨ ਕਨਾਲਾਂ ਦੇ ਵਿੱਚ ਵਿੱਚ ਰੁਕੀ ਹੈ ਜੀ ਇਹ ਜਗ੍ਹਾ ਜਿਹੜੀ ਆਪਣੀ ਰੁਕੀ ਆ। ਬਾਕੀ ਮੋਟਾ ਮੋਟਾ ਸਾਰਾ ਤੁਹਾਨੂੰ ਆਪਾਂ ਦੱਸ ਦਿੱਤਾ ਤੇ ਜ਼ਿਆਦਾ ਜਿਹੜੀ ਦੂਜੇ ਸ਼ੈੱਡ ਦੀ ਵੀਡੀਓ ਆਪਾਂ ਸੈਲਫਾਂ ਵਾਲੇ ਦੀ ਪਾਵਾਂਗੇ, ਉਹ ਥੋੜੀ ਜ਼ਿਆਦਾ ਆਪਾਂ ਬਰੀਕੀ 'ਚ ਜਾ ਕੇ ਪਾਵਾਂਗੇ ਕੱਲੀ ਕੱਲੀ ਚੀਜ਼ ਦਾ, ਯਾਨੀ ਕਿ ਉਹ ਸੈੱਟ ਆਪਾਂ ਜਿਹੜਾ ਆਪਾਂ ਨਵਾਂ ਤਿਆਰ ਕੀਤਾਗਾ ਉਹਦੀ ਆਪਣੇ ਕੋਲੇ ਕੱਲੀ ਕੱਲੀ ਚੀਜ਼ ਨੋਟ ਡਾਊਨ ਪਈ ਹੈਗੀ ਤੇ ਕੱਲੀ ਕੱਲੀ ਚੀਜ਼ ਦੀ ਮੂਹਰੇ ਕਾਪੀ ਰੱਖ ਕੇ ਆਪਾਂ ਉਹਦੀ ਵੀਡੀਓ ਪਾਵਾਂਗੇ ਸਾਰੇ ਸ਼ੈੱਡ ਦੀ। ਤੇ ਸਾਰੇ ਭਰਾ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ ਤੇ ਸਬਸਕ੍ਰਾਈਬ ਕਰੋ ਵੱਧ ਤੋਂ ਵੱਧ, ਵੱਧ ਤੋਂ ਵੱਧ ਲਾਈਕ ਕਮੈਂਟ ਕਰੋ ਤੇ ਆਪਣਾ ਜਿਹੜਾ ਵਾਚਿੰਗ ਟਾਈਮ ਸਾਡਾ ਸਾਰਾ ਪੂਰਾ ਹੋ ਜੇ ਤੇ ਆਪਣਾ ਚੈਨਲ ਮੋਨੀਟਾਈਜ਼ ਹੋ ਜੇ ਤੇ ਆਪਾਂ ਵੱਧ ਤੋਂ ਵੱਧ ਵੀਡੀਓ ਪਾਇਆ ਕਰੀਏ ਜਿਹੜੀ ਕੱਲੇ ਕੱਲੇ ਭਰਾ ਨੂੰ ਕੱਲੇ ਕੱਲੇ ਲੋਟ ਦੀ ਤੇ ਕੱਲੀ ਕੱਲੀ ਜੀਸੀ ਬਾਰੇ ਜਾਣਕਾਰੀ ਦਿਆ ਕਰੇ। ਤੇ ਵੱਧ ਤੋਂ ਵੱਧ ਪਿਆਰ ਦਿਓ ਜੀ ਆਪਣੇ ਚੈਨਲ ਨੂੰ। ਤੇ ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਦੇਖਣ ਲਈ। ਜੇ ਕਿਸੇ ਚੀਜ਼ ਕੋਈ ਰਹਿ ਗਈ ਹੋਵੇ, ਕਿਸੇ ਚੀਜ਼ ਦਾ ਰੇਟ ਪੁੱਛਣਾ ਕਰੀਓ, ਤਾਂ ਉਹ ਸਾਨੂੰ ਭਰਾ ਕਮੈਂਟ ਕਰ ਸਕਦਾ ਜਾਂ ਮੈਸੇਜ ਕਰ ਸਕਦਾਗਾ। ਧੰਨਵਾਦ ਜੀ ਸਾਰੇ ਭਰਾਵਾਂ ਦਾ।